ਜੋਤ ਆਰਥੋ ਕਲੀਨਿਕ, ਇੱਥੇ ਸਰਵਾਈਕਲ, ਡਿਸਕ ਸਲਿੱਪ, ਗੋਡਿਆਂ ਦਾ ਦਰਦ, ਹੱਥ ਪੈਰ ਸੁੰਨ ਹੋਣਾ, ਬੈਕਬੋਨ ਦਾ ਦਰਦ ਅਤੇ ਧਰਨ ਦਾ ਪੱਕਾ ਇਲਾਜ ਐਕਿਊਪ੍ਰੈਸ਼ਰ ਥੈਰੇਪੀਜ਼ ਨਾਲ ਵਿਦੇਸ਼ੀ ਮਸ਼ੀਨਾਂ ਰਾਹੀਂ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਲੋੜਵੰਦ ਮਰੀਜ਼ਾਂ ਨੂੰ ਘਰ ਜਾ ਕੇ ਦੇਖਣ ਦਾ ਵੀ ਪ੍ਰਬੰਧ ਹੈ। ਇੱਥੇ ਜੋੜਾਂ ਦੇ ਦਰਦ ਦਾ ਸਪੈਸ਼ਲ ਤੇਲ ਵੀ ਮਿਲਦਾ ਹੈ।
Jashan Punjab ਦੇਖਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਅਮਰਜੀਤ ਸੰਧੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਰੰਗਿਆਂ ਦੇ ਵਿੱਚ ਪਹੁੰਚੇ ਹਾਂ, ਜੋ ਜ਼ਿਲ੍ਹਾ ਲੁਧਿਆਣਾ ਦੇ ਨਜ਼ਦੀਕ ਪੈਂਦਾ, ਜਿਸ ਵਿੱਚ ਡੇਹਲੋਂ ਦੇ ਵਿੱਚ ਇੱਕ ਕਲੀਨਿਕ ਹੈ ਜੋਤ ਆਥਰੋ ਵਾਲੇ, ਜਿਨ੍ਹਾਂ ਦੀ ਬਦੌਲਤ ਇੱਕ ਬਜ਼ੁਰਗ ਜੋ ਕਿ ਛੇ ਮਹੀਨੇ ਤੋਂ ਲਗਾਤਾਰ ਮੰਜੇ ਦੇ ਉੱਤੇ ਅਹ, ਕਿਤੇ ਚੱਲ ਫਿਰ ਵੀ ਨਹੀਂ ਸਕਦੇ ਸੀ, ਤੇ ਅੱਜ ਅਸੀਂ ਪਹੁੰਚੇ ਹਾਂ ਉਹਨਾਂ ਦੇ ਕੋਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ, ਮੈਂ ਮੈਨੂੰ ਬਚਿੱਤਰ ਸਿੰਘ ਹੈ, ਮੈਂ ਡੇਹਲੋਂ ਗੁਰਦੁਆਰੇ ਦਾ ਪ੍ਰਧਾਨ ਵਾਂ।
ਕੀ ਨਾਮ ਹੈ ਜੀ ਆਪਣਾ? ਹਾਂਜੀ।
ਤੇ ਮੈਨੂੰ ਹੋ ਗਏ ਸੀ ਸੱਤ ਮਹੀਨੇ, ਜਾਣੀ ਮੇਰੀ ਡਿਸਕ ਹਿੱਲ ਗਈ ਸੀ। ਹੁਣ ਡਿਸਕ ਦੀ ਪ੍ਰੋਬਲਮ ਜਿਉਂ ਕਰਾਉਂਦੇ ਮੈਂ ਹਸਪਤਾਲ ਵੀ ਜਾਂਦਾ ਰਿਹਾ, ਦੀ ਦੀਪਕ ਹਸਪਤਾਲ ਵੀ, ਉਹ ਇੱਕ ਬਾੜਿਆ ਡਾਕਟਰ ਸੀ ਉਹਦੇ ਕੋਲ ਵੀ, ਜਾਣੀ ਫਿਰ ਮੈਂ ਨਾਭੇ ਕਰਾ ਕੋਲ ਜਾਂਦੇ ਨੇ ਡੇਢ ਦੋ ਦੋ ਮਹੀਨੇ।
ਕਈ ਕਈ ਜਗ੍ਹਾ ਤੇ ਤੁਸੀਂ ਪੈਸਾ ਬਰਬਾਦ ਕੀਤਾ।
ਹਾਂ, ਹਾਂ। ਹਾਂ, ਫਿਰ ਭੀੜ ਵੀ ਮੈਂ ਕਰਾਉਂਦਾ ਰਿਹਾ। ਹਾਂ, ਹੁਣ ਮੈਨੂੰ ਡੇਢ ਮਹੀਨਾ ਹੋ ਗਿਆ, ਜਾਣੀ ਮੈਂ ਹੁਣ ਤੁਰਨ ਫਿਰਨ ਲੱਗ ਗਿਆ ਵੇ ਸ਼ਿਕੰਜੇ ਨਾਲ। ਜਾਣੀ ਮੈਨੂੰ ਪ੍ਰੋਬਲਮ ਹੁਣ ਬਹੁਤ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਠੀਕ ਆ ਮੈਂ। ਹਾਂ, ਹੁਣ
ਤੁਸੀਂ ਇਹ ਇਹ ਹੈ ਕਿ ਤੁਸੀਂ ਦੱਸਿਆ ਕਿ ਮੈਂ ਕਈ ਜਗ੍ਹਾ ਇਲਾਜ ਕਰਾਉਣ ਦੇ ਲਈ ਪਹੁੰਚਿਆ।
ਹਾਂ, ਕਈ ਉਹ ਕਹਿੰਦੇ ਆਪਰੇਸ਼ਨ ਹੋਊਗਾ ਤੇਰਾ।
ਅੱਛਾ ਜੀ।
ਹਾਂ, ਜਾਣੀ ਦੀਪਕ ਹਸਪਤਾਲ ਵਾਲਿਆਂ ਨੇ ਵੀ ਕਿਹਾ ਮੈਨੂੰ ਵੀ ਤੁਸੀਂ ਆਪਰੇਸ਼ਨ ਕਰਾਓ, ਤੇ ਮੈਂ ਫਿਰ ਆਪਰੇਸ਼ਨ ਤੋਂ ਨਹੀਂ ਕਰਾਇਆ। ਮੈਂ ਮੈਂ ਇਹਦੇ ਨਾਲ ਕਿਹਾ ਹੁਣ ਮੈਨੂੰ ਬਹੁਤ ਆਰਾਮ ਹੈ, ਮੈਂ ਵਿਹੜੇ 'ਚ ਸ਼ਿਕੰਜੇ ਨਾਲ ਤੁਰ ਫਿਰ ਸਕਦਾ। ਲੈ- ਮੈਨੂੰ ਲੈਟਰੀਨ ਵੀ ਚੱਕ ਕੇ ਬਿਠਾਉਂਦੇ ਸੀਗੇ।
ਇਹ ਆਪਾਂ ਨੂੰ ਕੀ ਪ੍ਰੋਬਲਮ ਆ ਗਈ ਸੀ ਜੀ ਸਾਹਿਬ?
ਇਹ ਲੱਕ ਦਰਦ ਸੀਗਾ।
ਅੱਛਾ ਜੀ।
ਲੱਕ ਤੇ, ਹਾਂ, ਕਹਿੰਦੇ
ਲੱਕ ਦਰਦ ਤੋਂ ਤੁਰਨ ਫਿਰਨ ਤੋਂ ਅਸਮਰਥ ਹੋ ਗਏ ਤੁਸੀਂ।
ਫਿਰ ਮੈਂ ਉਹ ਕੁੱਪੀ ਲਵਾ ਲਈ, ਤੁਰਦਾ ਫਿਰਦਾ ਵਧੀਆ ਸੀ, ਉਹ ਲਵਾਉਣ ਨਾਲ ਫਿਰ ਮੈਨੂੰ ਇੱਕਦਮ ਹੀ ਐ ਬੈਠ ਗਿਆ, ਲੱਤਾਂ ਇੱਕਦਮ ਹੀ ਖੜ ਗਈਆਂ ਸੀ। ਮੇਰੇ ਅਹ, ਲ- ਲੱਕ ਤੋਂ ਥੱਲੇ ਲੱਤਾਂ ਖੜ ਗਈਆਂ ਸੀਗੀਆਂ। ਹੁਣ ਮੇਰੀਆਂ ਰੋਟੀ ਪਾਣੀ ਸਭ ਕੁਝ ਠੀਕ ਆ ਹੁਣ ਮੇਰਾ।
ਇੱਕ ਕਿਸਮ ਦੀ ਕਹਿੰਦਾ ਨਾ ਨਰਕ ਦੇ ਵਿੱਚੋਂ ਤੁਸੀਂ ਬਾਹਰ ਆਏ ਹੋ।
ਬਾਹਰ, ਹਾਂ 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 ਛੇ ਸੱਤ ਮਹੀਨੇ ਬੱਚਾ ਕੀ ਲੈਟਰੀਨ ਲੂਟਰੀਨ ਬਿਠਾਉਣ ਲੱਗ ਗਏ ਸੀਗੇ।
ਹਾਂਜੀ।
ਹੁਣ ਜਾਣੀ ਮੈਨੂੰ ਆਪ ਹੀ ਜਾਣਾ, ਮੈਂ ਲੈਟਰੀਨ ਆਪੇ ਵਿਹੜੇ ਤੱਕ ਗੇੜਾ ਦੇ ਕੇ ਆਉਣਾ ਸ਼ਿਕੰਜੇ ਨਾਲ, ਉੱਠਦਾ ਬੈਠਦਾ, ਕੋਈ ਤਕਲੀਫ ਨਹੀਂ ਮੈਨੂੰ।
ਇੱਕ ਇਹ ਇਹ ਚੀਜ਼ ਹੈ ਕਿ ਜਿਵੇਂ ਹੁਣ ਕਈ ਜਗ੍ਹਾ ਡਾਕਟਰ ਹੁੰਦੇ ਆ ਕਿ ਕਿ ਹਾਂ ਬੜੇ ਵੱਡੇ ਵੱਡੇ ਵਾਅਦੇ ਵਾਅਦੇ ਕਰਦੇ ਆ ਕਿ ਅਸੀਂ ਨਾ ਉਸ ਦੇ ਨਾਲ ਅਸੀਂ ਹੁਣ ਠੀਕ ਕਰ ਦਾਂਗੇ ਜੀ, ਸਾਨੂੰ ਇੰਨੇ ਪੈਸੇ ਦੇ ਦਿਓ। ਤੇ ਤੁਹਾਨੂੰ ਇਸ ਬਾਰੇ ਕਿ ਕਿਵੇਂ ਪਤਾ ਲੱਗਿਆ ਕਿ ਜਿਹੜੇ ਕਿ ਜੋਤ ਆਥਰੋ ਵਾਲੇ, ਕਿ ਇਹਨਾਂ ਦੀ ਦੁਕਾਨ ਬਾਰੇ ਜਾਂ ਦਵਾਖਾਨਾ ਦਵਾਖਾਨਾ ਬਾਰੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਡੇਹਲੋਂ ਮੈਂ ਜਾਂਦੇ ਹੁੰਦਾ ਸੀ, ਮੇਰਾ ਮੁੰਡਾ ਵੀ ਉੱਥੇ ਡੇਹਲੋਂ ਦਫ਼ਤਰ ਆ ਉਹਦਾ, ਉਹਨੇ ਦੱਸਿਆ ਵੀ ਆਪਾਂ ਡੇਹਲੋਂ ਹੀ ਨੇੜੇ ਕਰਾ ਲੈਂਦੇ ਹਾਂ। ਕਹਿੰਦਾ ਤੇ ਫਿਰ ਇਹ ਘਰੇ ਹੀ ਮੇਰਾ ਆ ਕੇ ਕਰਨ ਲੱਗ ਗਏ। ਜਾਣੀ ਉਹ ਆਉਣਾ ਤਾਂ ਮੈਨੂੰ ਔਖਾ ਸੀ, ਗੱਡੀ 'ਚ ਪਾ ਕੇ ਲਿਆਇਆ ਕਰਨਾ ਸੀਗਾ ਸਭ, ਮੈਨੂੰ ਘਰੇ ਹੀ ਆ ਕੇ ਕਰਨ ਲੱਗ ਗਏ। ਮੈਨੂੰ ਹੁਣ ਬਹੁਤ ਜਾਣੀ ਮੈਂ ਇਹਨਾਂ ਦਾ ਧੰਨਵਾਦ ਕਰਦਾ, ਬਹੁਤ ਵਧੀਆ ਜਾਣੀ ਮੈਨੂੰ।
ਹੁਣ ਤੁਰਦੇ ਫਿਰਦੇ ਹੋ ਤੁਸੀਂ?
ਹਾਂ, ਗ- ਚੌਂਕ ਤੱਕ ਉੱਠਦਾ ਵੀ ਆਪੇ ਹਾਂ, ਸਭ ਕੁਛ। ਬਾਥਰੂਮ ਜਾਣਾ, ਕੋਈ ਕਰਨਾ।
ਅਹ ਜਿੱਦਾਂ ਇਹ ਚੀਜ਼ ਹੈ ਕਿ ਜਿੱਦਾਂ ਤੁਹਾਨੂੰ ਪ੍ਰੋਬਲਮ ਆਈ ਸੀ, ਹੋਰ ਵੀ ਦੁਨੀਆ ਦੇ ਵਿੱਚ ਬਹੁਤ ਬ- ਵੱਡੇ ਪੱਧਰ ਤੇ ਮਰੀਜ਼ ਕਈ ਹੈਗੇ ਜਿਨ੍ਹਾਂ ਨੂੰ ਇੱਕ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਇਲਾਜ ਕਿੱਥੋਂ ਕਰਵਾਈਏ, ਤੇ ਪੈਸੇ ਦੀ ਵੇਸਟਮੈਂਟ ਹੁੰਦੀ ਜ਼ਿਆਦਾ, ਉਹਦੇ 'ਚ ਹਰਾਸਮੈਂਟ ਵੀ ਹੁੰਦੀ ਹੈ ਨਾਲ।
ਕੋਈ ਦਵਾਈਆਂ
ਤੇ ਇਸ ਬਾਰੇ ਤੁਸੀਂ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਇਹਦੇ ਵਿੱਚ ਕੋਈ ਦਵਾਈਆਂ ਦੂਈਆਂ ਜਿਹੜੀ ਮੈਡੀਕਲ ਹੈਗਾ, ਉਹਦਾ ਇਸਤੇਮਾਲ ਬਹੁਤ ਘੱਟ ਕਰੋ। ਆਹ ਦੂਈ ਅਹ, ਜਿਹੜੀ ਹੈ ਇਹੀ ਥੈਰੇਪੀ ਕਰਾਓ ਜਿਹੜੀ ਕਰਾਉਣੀ ਹੈ। ਇਹਦੇ ਆਰਾਮ ਹੈ ਬੱਚੇ ਦਾ ਲੱਕ ਦਾ ਜਾਂ ਕੋਈ ਵੀ ਹੈ ਨਾ ਪ੍ਰੋਬਲਮ ਲੱਕ ਦੀ, ਗੋਡਿਆਂ ਦੀ। ਮੇਰੀ ਲੱਤਾਂ ਜਿਵੇਂ ਸੁੱਕ ਗਈਆਂ ਦੇ ਲੋਕ ਮੇਰਾ ਹਾਂ ਹੁਣ ਮੇਰੇ ਮਾਂ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ, ਹੁਣ ਬਹੁਤ ਫਰਕ ਪਿਆ ਵੀ ਮੈਂ ਲੱਗਦਾ ਵੀ ਹੋਰ ਪੰਦਰਾਂ ਵੀਹ ਦਿਨਾਂ ਨੂੰ ਮੈਂ ਆਮ ਸਕੰਜੇ ਨਾਲ ਤੁਰ ਫਿਰ ਸਕਦਾ। ਅ- ਇਹ ਜਿਹੜੀ ਹੈ ਨਾ ਇੱਥੇ ਕਰਦੇ ਡੇਹਲੋਂ, ਇਹ ਗਰੀਬ ਤੋਂ ਗਰੀਬ ਵੀ ਬੰਦਾ ਇਲਾਜ ਕਰਦਾ, ਇਲਾਜ ਵੀ ਸਹੀ ਹੁੰਦਾ, ਪੈਸੇ ਵੀ ਬਹੁਤ ਘੱਟ ਲੈਂਦੇ ਨੇ। ਜਾਇਜ਼ ਜਾਇਜ਼ ਲੈਂਦੇ ਨੇ, ਜਿਹੋ ਜਿਹਾ ਬੰਦਾ ਹੈ ਉਹੋ ਜਿਹਾ ਮ- ਇਹ ਪੈਸੇ ਲੈਂਦੇ ਨੇ। ਯਾਨੀ ਵਧੀਆ ਇਲਾਜ ਹੈ ਇਹ ਜਿਹੜਾ ਇਹਨਾਂ ਦਾ ਇਲਾਜ ਹੈ। ਹਾਂ, ਦੂਏ ਡਾਕਟਰਾਂ ਨਾਲੋਂ ਤਾਂ ਇਲਾਜ ਵਧੀਆ ਹੈ। ਜਿਹੜਾ ਹੁਣ ਬੜੇ ਬੜੇ ਡਾਕਟਰ, ਮੈਂ ਨਾ ਦੀਪਕ ਵਾਲੇ ਐਮ ਐਮ ਆਰ ਆਈ ਵੀ ਕਰਾਈ ਦੀ, ਸਭ ਕੁਝ ਕਰਾਇਆ ਸੀ ਮੈਂ, ਤੇ ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਇਹ ਤੋਂ ਘੱਟ ਨਹੀਂ ਹੋ ਸਕਦਾ। ਆਪਰੇਸ਼ਨ ਤੋਂ ਬਗੈਰ ਮੈਂ ਹੁਣ ਠੀਕ ਹਾਂ। ਧੰਨ ਧੰਨਵਾਦ ਹੈ ਇਹਨਾਂ ਦਾ ਬਹੁਤ ਬਹੁਤ, ਜਿਹੜਾ ਆ ਕੇ ਘਰ ਵੀ ਕਰਕੇ ਜਾਂਦੇ ਨੇ। ਬਹੁਤ ਵਧੀਆ ਮੈਨੂੰ ਯਾਨੀ ਗਾਈਡੈਂਸ ਮਿਲੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਸਿਉੜਾ ਜੀ, ਚੇਅਰਮੈਨ ਬਲਾਕ ਸੰਮਤੀ ਦੋਰਾਹਾ, ਸਾਬਕਾ ਚੇਅਰਮੈਨ ਆ ਜੀ।
ਹਾਂਜੀ। ਅੱਛਾ, ਇਹ ਚੀਜ਼ ਹੈ ਕਿ ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮੇਰੇ ਅ, ਗਰਦਨ ਦੇ ਉੱਤੇ ਸਰਵਾਈਕਲ ਦੇ ਮਤਲਬ ਪ੍ਰੋਬਲਮ ਸੀ, ਬਹੁਤ ਦਰਦ ਕਰਦੀ ਹੁੰਦੀ ਸੀਗੀ। ਜਿਵੇਂ ਨੀ- ਮੈਂ ਬੈਠਦੇ ਹੁੰਦੇ ਸੀਗੇ ਦਫ਼ਤਰ ਵਗੈਰਾ ਜਾਂ ਅ, ਕ- ਦੁਕਾਨ ਤੇ ਸ਼ੌਪ ਤੇ ਵੀ ਜਾਂਦੇ ਸੀ, ਨੀਂਹ ਪਾ ਕੇ ਬੈਠਣਾ ਬਹੁਤ ਜ਼ਿਆਦਾ ਮਤਲਬ ਤਕਲੀਫ ਹੁੰਦੀ ਸੀ, ਦਰਦ। ਦੋ ਵਾਰ ਮੈਂ ਅ, ਡਾਕਟਰ ਦ- ਦਲਜੀਤ ਸਿੰਘ ਨੇ ਜੀ ਡੇਹਲੋਂ ਸਾਡੇ, ਤੇ ਉਹਨਾਂ ਦੇ ਕਲੀਨਿਕ ਤੇ ਗਏ ਸੀ, ਉਹਦੇ ਨਾਲ ਮੈਂ ਦੋ ਵਾਰ ਕਰਾਉਣ ਦੇ ਨਾਲ ਹੀ ਬਹੁਤ ਜ਼ਿਆਦਾ ਫਰਕ ਪਿਆ। ਮੁੜ ਕੇ ਤੀਜੀ ਵਾਰ ਮੈਨੂੰ ਲੋੜ ਨਹੀਂ ਪਈ ਜਾਣ ਦੀ। ਇੰਨਾ ਵਧੀਆ ਰਿਜ਼ਲਟ ਮਿਲਿਆ ਤੇ ਹੱਦ ਨਾਲੋਂ ਵੱਧ।
ਕਿੰਨੇ ਚਿਰ ਤੋਂ ਇਹ ਤੁਹਾਨੂੰ ਪ੍ਰੋਬਲਮ ਸੀ ਜੀ ਇਹ?
ਮੈਨੂੰ ਕਾਫੀ ਦੇਰ ਤੋਂ ਸੀਗੀ ਜੀ, ਬਹੁਤ ਪੁਰਾਣੀ ਸੀ।
ਅਹ ਕਿੰਨੇ ਕੁ ਡਾਕਟਰ ਨੂੰ ਦਿਖਾ ਚੁੱਕੇ ਸੀ ਤੁਸੀਂ?
ਮੈਂ ਘੱਟੋ ਘੱਟ ਪੰਦਰਾਂ ਵੀਹ ਡਾਕਟਰਾਂ ਨੂੰ ਦਿਖਾ ਲਿਆ ਹੋਊਗਾ।
ਹਾਂਜੀ। ਕਿਤੋਂ ਕੋਈ ਆਰਾਮ ਨਹੀਂ ਆਇਆ?
ਕਿਤੋਂ ਆਰਾਮ ਨਹੀਂ ਆਇਆ ਸੀਗਾ। ਕੁਛ ਕੁਛ ਘੰਟਿਆਂ ਵਾਸਤੇ ਮਾੜਾ ਮੋਟਾ ਜਿਵੇਂ ਦਵਾਈ ਲੈ ਲਈ, ਉਹਨਾਂ ਕੁ ਆਰਾਮ ਹੁੰਦਾ ਸੀਗਾ। ਇੱਥੇ ਕੋਈ ਦਵਾਈ ਨਹੀਂ ਲਈ ਹੈਗੀ, ਬਸ ਮੈਂ ਇਹਨਾਂ ਨੇ ਅਹ, ਵੈਸੇ ਹੀ ਲੋਟ ਕਰਤਾ। ਮੈਂ ਕਹਿੰਦਾ ਸਹੀ ਤਰੀਕੇ ਨਾਲ ਮਤਲਬ ਥਾਂ ਤੇ ਪਹੁੰਚਣ ਦਾ ਮੈਨੂੰ ਵਧੀਆ ਲੱਗਿਆ।
ਕਈ ਵਾਰ ਇਹ ਚੀਜ਼ ਹੁੰਦੀ ਹੈ ਕਿ ਕਈ ਆ ਨਾ ਜਿਹੜੇ ਕਲੀਨਿਕ ਕਈ ਜਗ੍ਹਾ ਤੇ ਖੋਲ੍ਹੀ ਬੈਠੇ ਆ ਤੇ ਲੋਕਾਂ ਤੋਂ ਵੱਧ ਤੋਂ ਵੱਧ ਪੈਸਾ ਲੈਂਦੇ ਆ, ਕਿ ਇਹਨਾਂ ਨੇ ਵੱਲੋਂ ਵੀ ਇਦਾਂ ਕੀਤਾ ਗਿਆ ਵਾ?
ਨਹੀਂ ਜੀ, ਬਹੁਤ ਨੋਰਮਲ, ਬਹੁਤ ਖਰਚਾ ਨੋਰਮਲ ਨਾ ਮਾਤਰ।
ਤੇ ਕੀ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਮੈਂ ਉਹ ਇਹੀ ਸੰਦੇਸ਼ ਦਊਂਗਾ ਕਿ ਹੋਰ ਪਾਸੇ ਅ, ਜਾਣ ਦੀ ਥਾਂ ਤੇ ਅ, ਤੇ ਡਾਕਟਰ ਦਲਜੀਤ ਕੋ- ਕੋਲੇ ਆਓ, ਵਧੀਆ ਤੇ ਅ, ਇਲਾਜ ਇੱਥੇ ਹੋਊਗਾ ਉਹਨਾਂ ਦਾ, ਬਹੁਤ ਵਧੀਆ ਮਤਲਬ ਤਰੀਕੇ ਨਾਲ ਇਲਾਜ ਕਰਦੇ ਨੇ।
ठीक है। क्या नाम है सर आपका?
मेरा नाम दीपक कुमार मिश्रा है।
तो क्या क्या काम कर रहे हो आप?
मैं यहाँ पंजाब एंड सिंध बैंक डेहलों में ब्रांच मैनेजर हूँ।
ओके, तो मिश्रा जी, क्या प्रॉब्लम थी आपको? इस साइड पे देख इस
मुझे एक्चुअली मैं बैडमिंटन खेलता हूँ, तो जब ऐसे शॉट मारता था पीछे यहाँ दर्द होने लगा था, तो फिर मैं डॉक्टर साहब से मिला और फिर डॉक्टर साहब को बताया, उन्होंने ट्रीटमेंट किया, काफ़ी आराम है।
ओके। कितने से, से आपको ये प्रॉब्लम थी?
ये मुझे करीब डेढ़ साल हो गया था।
डेढ़ साल से हो गया।
मैं काफ़ी दिखाया, कहीं आराम नहीं मिला, पर अभी डॉक्टर साहब को मिला तो तीन चार दिन से ट्रीटमेंट हुई और अब काफ़ी आराम है।
तो आपको इस अ, जो तो जो एथ्रो में आप पहुंचे हो यहाँ पे, तो आपको किसने बताया था कि यहाँ पे आ रहे हैं?
ये एक्चुअली मेरे बैंक के स्टाफ ने बताया था।
तो आप क्या संदेश देना चाहते हो लोगों को इसमें?
मैं यही देना चाहूँगा कि थोड़ी बहुत भी यदि आपको दिक्कत हो, कुछ लगता हो, तो आप उसको अवॉइड ना करें, बाद में ये प्रॉब्लम बढ़ सकती है। इमीडिएटली डॉक्टर साहब से कंसल्ट करें और विजिट करें।